ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਜਾਮ ਕੋਟਨ ਦੇ, ਗ੍ਰੇਸ ਕੋਟਨ ਦੇ ਬਹੁਤ ਹੀ ਸੋਹਣੇ ਕਢਾਈਆਂ ਵਾਲੇ ਸੂਟ। ਪਾਰਟੀਵੀਅਰ ਸੂਟ ਹੋਣਗੇ, ਇਹਨਾਂ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ। ਬਹੁਤ ਸੋਹਣੇ ਸੂਟ ਨੇ ਤੇ ਚਲੋ ਦੇਖਦੇ ਹਾਂ ਸੂਟ। ਸੂਟ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ, ਹਰ ਮਹੀਨੇ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੈਗਾ। ਚਲੋ ਦੇਖਦੇ ਹਾਂ ਅੱਜ ਦੇ ਸੋਹਣੇ ਸੋਹਣੇ ਸੂਟ। ਲਓ ਜੀ, ਪਹਿਲਾ ਸੂਟ ਆ ਗਿਆ ਬਹੁਤ ਹੀ ਸੋਹਣਾ ਮੈਰੂਨ ਕਲਰ ਦਾ, ਜਾਮ ਕੋਟਨ ਦੇ ਸੂਟ ਨੇ। ਇਹਨਾਂ ਨੂੰ ਲਾਈਨਿੰਗ ਦੀ ਕੋਈ ਨੀਡ ਨਹੀਂ ਹੁੰਦੀ ਔਰ ਕਈ ਲੋਕ ਤੇ ਮਤਲਬ ਇਹਨਾਂ ਨੂੰ ਇੰਨਾ ਕੁ ਪਸੰਦ ਕਰਦੇ ਨੇ ਕਿਉਂਕਿ ਇਹ 12 ਮਹੀਨੇ ਕੱਪੜਾ ਪੈ ਜਾਂਦਾ। ਠੀਕ ਹੈ, ਇਹ ਲਓ, ਇਹ ਆ ਗਿਆ ਜਾਮ ਕੋਟਨ ਦਾ ਕਢਾਈ ਵਾਲਾ ਸੂਟ। ਸੈਲਫ ਪ੍ਰਿੰਟ ਵੀ ਮਿਲੂਗਾ ਤੁਹਾਨੂੰ, ਗਲੇ ਦੇ ਉੱਪਰ ਇੱਕ ਕਾਰਨਰ ਫਲਾਵਰ ਮਿਲੂਗਾ, ਇੱਕ ਤੁਹਾਨੂੰ ਇੱਥੇ ਕਮਰ ਤੇ ਮਿਲੂਗਾ, ਇੱਕ ਘੇਰੇ ਤੇ ਮਿਲੂਗਾ ਔਰ ਘੇਰਾ ਵੀ ਨਾਲ ਬਣਿਆ ਹੋਊਗਾ। ਠੀਕ ਹੈ, ਆ ਲਓ, ਆਲ ਓਵਰ ਸੂਟ ਹੋਊਗਾ ਇਹ ਤੇ ਸੂਟ ਦੇ ਉੱਪਰ ਸਾਰੇ ਤੁਹਾਨੂੰ ਇਸ ਤਰ੍ਹਾਂ ਬਲੌਕ ਪੇਂਟ ਦੀ ਬੂਟੀ ਮਿਲੂਗੀ। ਨਾਲ ਇਹਦੇ ਮਿਲੂਗਾ ਦੁਪੱਟਾ। ਲਓ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੋਊਗਾ ਤੇ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੂਗਾ। ਠੀਕ ਹੈ, 1350 ਸੂਟ ਦਾ ਪ੍ਰਾਈਸ ਰਹੂਗਾ, 1350 ਪ੍ਰਾਈਸ ਰਹੇਗਾ, ਨੋ ਐਕਸਟਰਾ ਸ਼ਿਪਿੰਗ ਚਾਰਜ, ਕੋਈ ਸ਼ਿਪਿੰਗ ਚਾਰਜ ਨਹੀਂ ਲੱਗਣਗੇ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ। ਆ ਲਓ ਜੀ, ਇਹ ਆ ਗਿਆ ਆਪਣੇ ਕੋਲ ਬਾਵਾ ਕਲਰ ਦਾ ਸੂਟ ਹੋ ਗਿਆ, ਬਾਵਾ ਪੀਚ ਕਲਰ ਦਾ ਸੂਟ ਆ। ਗਲੇ ਦੇ ਉੱਪਰ ਤੁਹਾਨੂੰ ਬਹੁਤ ਸੋਹਣਾ ਕੰਮ ਮਿਲੂਗਾ, ਪੈਨਲ ਸਾਈਡ ਬਹੁਤ ਸੋਹਣਾ ਕੰਮ ਮਿਲੂਗਾ, ਘੇਰੇ ਤੇ ਬਹੁਤ ਹੀ ਸੋਹਣਾ ਕੰਮ ਮਿਲੂਗਾ ਔਰ ਗੋਲਡਨ ਵਰਕ ਜਿਹੜਾ ਉਹ ਸੂਟ ਨੂੰ ਚਾਰ ਚੰਦ ਲਾ ਰਿਹਾ। ਠੀਕ ਹੈ, ਤੇ ਹੁਣ ਆਪਾਂ ਦੇਖਦੇ ਹਾਂ, ਇਹਦੇ ਤੁਹਾਨੂੰ ਮਿਲੂਗਾ ਨਾਲ, ਇਹ ਵੇਖੋ, ਬਾਜੂ ਦੇ ਉੱਪਰ ਬਹੁਤ ਸੋਹਣਾ ਕੰਮ, ਚਾਹੇ ਇਹਨੂੰ ਪੌਂਚੇ ਤੇ ਲੈ ਆਓ, ਚਾਹੇ ਇਹਨੂੰ ਤੁਸੀਂ ਬਾਹਾਂ ਤੇ ਲੈ ਆਓ, ਬਹੁਤ ਸੋਹਣਾ ਕੰਮ ਹੋਇਆ, ਮਤਲਬ ਹੈਵੀ ਹੈਵੀ। ਪੌਂਚੇ ਤੇ ਲਿਆਓਗੇ ਤੇ ਬਹੁਤ ਸੋਹਣਾ ਲੱਗੇਗਾ, ਬਾਜੂ ਤੇ ਤਾਂ ਤੁਸੀਂ ਲੈਸ ਵਗੈਰਾ ਵੀ ਲਾ ਸਕਦੇ ਹੋ। ਠੀਕ ਹੈ, ਇੰਨਾ ਸੋਹਣਾ ਕੰਮ ਮਿਲੇਗਾ ਇਹਦੇ ਨਾਲ ਤੁਹਾਨੂੰ। ਫਿਰ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜੀ, ਇਹ ਲਓ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ ਜਾਲ ਵਾਲਾ। ਇਹ ਦੇਖਣ ਨੂੰ ਕਾਫੀ ਹੈਵੀ ਹੈਵੀ ਜਿਹਾ ਲੱਗ ਰਿਹਾ, ਬਟ ਇਹ ਬਹੁਤ ਸੋਹਣਾ ਲਾਈਟ weight ਦੁਪੱਟਾ ਔਰ ਕੈਰੀ ਕਰਨਾ ਵੀ ਬਹੁਤ ਹੀ ਆਸਾਨ ਆ। ਲਓ ਜੀ, ਜਿੱਦਾਂ ਮਰਜ਼ੀ ਬੁੱਕਲ ਮਾਰੋ ਇਹਨੂੰ, ਠੀਕ ਹੈ, ਇਹ ਲਓ, ਠੀਕ ਹੈ। ਤੇ ਨਾ ਇਹ ਭਾਰਾ ਲੱਗਦਾ ਹੈ, ਨਾ ਇਹ ਹੌਲਾ ਹੈ, ਮਤਲਬ ਵਿਆਹ ਸ਼ਾਦੀਆਂ ਤੇ ਪਾਉਣ ਵਾਲਾ ਸੋਹਣਾ ਸੂਟ ਆ। ਆ ਲਓ ਜੀ, ਜਿਨ੍ਹਾਂ ਨੇ ਲਾਈਨਿੰਗ ਵਾਲੇ, ਜ਼ਿਆਦਾ ਚਮਕ ਦਮਕ ਵਾਲੇ ਨਹੀਂ ਪਾਉਣੇ, ਇਸ ਤਰ੍ਹਾਂ ਤੁਹਾਨੂੰ ਕਢਾਈ ਮਿਲੂਗੀ, ਜਾਲ ਵਰਕ ਮਿਲੂਗਾ। 1350 ਪ੍ਰਾਈਸ ਹੋਏਗਾ ਸੂਟ ਦਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ।
ਹਲੋ ਜੀ, ਸੈਕਿੰਡ ਕਲਰ ਆ ਗਿਆ ਇਹਦੇ ਵਿੱਚ। ਹਲੋ, ਉਹ ਹੈਗਾ ਸੀਗਾ ਆਪਣਾ ਪੀਚ ਕਲਰ। ਇਹ ਥੋੜਾ ਜਿਹਾ ਅਲੱਗ ਆ ਜਾਏਗਾ ਕਲਰ, ਥੋੜਾ ਯੈਲੋ ਪੰਚ ਆ ਜਾਏਗਾ, ਠੀਕ ਹੈ। ਇਹ ਵੀ ਮਤਲਬ ਆਪਾਂ ਬਾਵਾ ਬਾਵਾ ਜੀ ਟੋਨ ਕਹਿ ਸਕਦੇ ਹਾਂ ਇਹਨੂੰ, ਪਰ ਇਹ ਥੋੜਾ ਜਿਹਾ ਉਹਦੇ ਨਾਲੋਂ ਅਲੱਗ ਆ, ਮਿਕਸਚਰ ਜਿਹਾ। ਹਲੋ, ਇਹ ਥੋੜਾ ਪਿੰਕ ਪਿੰਕ ਟੋਨ ਦਿੰਦਾ, ਇਹ ਥੋੜਾ ਯੈਲੋ ਪੰਚ ਆ। ਓਕੇ, ਇਹਦੇ ਨਾਲ ਤੁਹਾਨੂੰ ਗ੍ਰੀਨ ਕਲਰ ਦਾ ਦੁਪੱਟਾ ਮਿਲੇਗਾ ਕੰਟਰਾਸਟ, ਬਾਕੀ ਸਾਰਾ ਵਰਕ ਸੇਮ ਹੋਏਗਾ, 1350 ਪ੍ਰਾਈਸ ਰਹੇਗਾ। ਨੈਕਸਟ ਮਿਲੇਗਾ ਇਹਦੇ ਵਿੱਚ ਤੁਹਾਨੂੰ ਫਰੋਜ਼ੀ ਕਲਰ। ਹਲੋ, ਇਹ ਬਹੁਤ ਡਿਮਾਂਡ 'ਚ ਰਹਿੰਦੇ ਆ ਇਹ ਵਾਲੇ ਸੂਟ, ਕਿਉਂਕਿ ਇਹਨਾਂ ਨੂੰ ਲਾਈਨਿੰਗ ਵਗੈਰਾ ਦੀ ਨੀਡ ਨਹੀਂ ਹੁੰਦੀ ਤੇ ਸਟਿਚਿੰਗ ਘੱਟ ਲੱਗਦੀ ਹੈ, ਠੀਕ ਹੈ। ਕਾਫੀ ਫਰਕ ਪੈ ਜਾਂਦਾ ਜਦੋਂ ਤੁਸੀਂ ਇੱਕ ਸਿਲਕ ਦਾ ਸੂਟ ਲਓਗੇ, ਉਹਦਾ ਪ੍ਰਾਈਸ ਇਹਦੇ ਨਾਲੋਂ ਵੱਧ ਹੁੰਦਾ, ਸਿਲਕ, ਕਰੇਪ, ਜੋ ਵੀ ਸਿੰਥੈਟਿਕ ਕੱਪੜੇ, ਕਿਉਂਕਿ 2500, 3000, 3500, 4000, ਮਹਿੰਗਿਆਂ ਨੂੰ ਤਾਂ ਬਹੁਤ 20-20 ਹਜ਼ਾਰ ਦੇ ਵੀ ਮਿਲਦੇ, ਪਰ ਇੱਕ ਨਾਰਮਲ ਰੇਂਜ ਜਿਹੜੀ ਕਸਟਮਰ ਦੀ ਪਸੰਦ ਦੀ ਰੇਂਜ ਹੁੰਦੀ, ਉਹ 2500, 3000 ਦੇ ਵਿੱਚ, 1500 ਤੋਂ 3000 ਦੇ ਵਿੱਚ ਵਿੱਚ ਰੇਂਜ ਜਿਹੜੀ ਹੁੰਦੀ, ਕਸਟਮਰ ਲਾਈਕ ਕਰਦਾ, ਜ਼ਿਆਦਾ ਕਸਟਮਰ ਉਹ ਵਾਲੀ ਰੇਂਜ ਲੈਂਦੇ। ਤੇ ਕੁਝ ਕਸਟਮਰ ਇਹੋ ਜਿਹੇ ਹੁੰਦੇ ਜਿਹੜੇ ਕਹਿੰਦੇ ਆ ਕਿ ਸਾਨੂੰ ਜਾਮ ਕੋਟਨ ਦਾ ਕੱਪੜਾ ਵਧੀਆ ਲੱਗਦਾ, ਕਿਉਂਕਿ ਇਹ ਅਸੀਂ 12 ਮਹੀਨੇ ਵੇਅਰ ਕਰ ਸਕਦੇ ਹਾਂ। ਇਹ ਗਰਮੀ 'ਚ ਵੀ ਪੈ ਜਾਂਦਾ ਹੈ, ਸਰਦੀ 'ਚ ਵੀ ਪੈ ਜਾਂਦਾ ਹੈ ਤੇ ਸ਼ਾਈਨ ਵੀ ਕਰਦਾ ਹੈ ਹਲਕੀ ਹਲਕੀ। ਇਹ ਲਓ ਜੀ, ਬਾਕੀ ਪਸੰਦ ਆਪੋ ਆਪਣੀ ਹੁੰਦੀ ਹੈ। ਮਹਿੰਗੇ ਨੂੰ ਬਹੁਤ ਕੁਛ ਹੈ, ਸਸਤਾ ਵੀ ਬਹੁਤ ਕੁਛ ਆ। ਲਓ ਜੀ, 1350 ਦਾ ਪ੍ਰਾਈਸ ਲੱਗੇਗਾ। ਹਰ ਤਰ੍ਹਾਂ ਦੀ ਚੀਜ਼ ਹਰ ਕੋਈ ਵੇਅਰ ਨਹੀਂ ਕਰ ਸਕਦਾ, ਹਰ ਕਿਸੇ ਦਾ ਆਪਣਾ ਬਜਟ ਹੁੰਦਾ ਹੈ ਤੇ ਸਾਨੂੰ ਧਿਆਨ 'ਚ ਰੱਖਣਾ ਪੈਂਦਾ ਹੈ, ਹਰ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆਉਣੀਆਂ ਪੈਂਦੀਆਂ। ਦੇਖੋ, ਇਹ ਕਿੰਨਾ ਪਿਆਰਾ ਵਰਕ ਹੋਇਆ ਸੂਟ ਦੇ ਉੱਪਰ, ਤੁਹਾਨੂੰ ਨੇੜੇ ਤੋਂ ਦਿਖਾ ਦੇਣੀ। ਗਲੇ ਤੇ ਵਰਕ ਆਊਗਾ, ਪੈਨਲ ਸਾਈਡ ਵਰਕ ਆਊਗਾ, ਘੇਰੇ ਤੇ ਵਰਕ ਆਊਗਾ, ਬਾਜੂ ਤੇ ਵਰਕ ਆਊਗਾ ਤੇ ਦੁਪੱਟੇ ਤੇ ਵੀ ਵਰਕ ਆਊਗਾ ਜੀ। ਇਸ ਤਰ੍ਹਾਂ ਦਾ ਕੱਟ ਵਰਕ ਵਾਲਾ ਦੁਪੱਟਾ ਆਊਗਾ। ਦੁਪੱਟੇ ਦੇ ਉੱਪਰ ਤੁਹਾਨੂੰ ਮਿਲੂਗਾ ਸਾਰਾ ਐਮਬ੍ਰੋਇਡਰੀ ਵਰਕ ਮਿਲੂਗਾ, ਬੂਟੀਆਂ ਮਿਲਣਗੀਆਂ। ਲਾਈਟ ਪਿੰਕ ਕਲਰ ਦਾ ਸੂਟ ਹੈ, ਪ੍ਰਾਈਸ 1350 ਲੱਗੇਗਾ। ਨੈਕਸਟ ਆ ਗਿਆ ਜੀ, ਯੈਲੋ ਕਲਰ ਦਾ ਸੂਟ ਆ ਗਿਆ, ਕੱਚਾ ਪੀਲਾ ਕਲਰ, ਔਰ ਕਲਰ ਵੀ ਬਹੁਤ ਸੋਹਣੇ ਸੋਬਰ। ਇਹਦਾ ਵੀ ਕੰਮ ਬਹੁਤ ਸੋਹਣਾ, ਗਲੇ ਦੇ ਉੱਪਰ ਮਿਲੂਗਾ ਕੰਮ ਤੁਹਾਨੂੰ, ਬਹੁਤ ਸੋਹਣਾ ਜਿਹਾ ਵਰਕ ਹੋਇਆ ਤੇ ਘੇਰੇ ਦੇ ਉੱਪਰ ਕੰਮ ਮਿਲੂਗਾ, ਠੀਕ ਹੈ। Then ਬਾਜੂ ਤੇ ਨਹੀਂ, ਇਹਦੇ ਮੈਨੂੰ ਲੱਗਦਾ ਇਹਦੇ ਬਾਜੂ ਤੇ ਨਹੀਂ ਵਰਕ ਹੈਗਾ। ਆ ਲਓ, ਇਸ ਤਰ੍ਹਾਂ ਘੇਰੇ ਵੀ ਖੁੱਲੇ ਡੁੱਲੇ ਬਣ ਜਾਣਗੇ, ਲੈਂਥ ਵੀ ਖੁੱਲੀ ਡੁੱਲੀ ਬਣੂਗੀ। ਬਾਕੀ ਤੁਸੀਂ ਇੱਕ ਵਾਰੀ ਕਨਫਰਮ ਕਰ ਲੈਣਾ ਇਹਨਾਂ ਦੀ ਲੈਂਥ ਕਿੰਨੀ ਹੋਏਗੀ। ਔਰ ਦੁਪੱਟਾ ਮਿਲੂਗਾ ਪਿਓਰ ਸ਼ਿਫੋਨ ਦਾ ਕਢਾਈ ਵਾਲਾ, 1350 ਪ੍ਰਾਈਸ ਰਹੇਗਾ ਕੱਚੇ ਪੀਲੇ ਸੂਟ ਦਾ। ਨੈਕਸਟ ਆ ਗਿਆ ਆਪਣੇ ਕੋਲ ਜਾਮ ਕੋਟਨ ਦਾ ਕਰੁਪਾਲੀ ਦਾ ਸੂਟ, ਸਿੰਗਲ ਹੀ ਪੀਸ ਆ। ਇਹ ਲਓ ਜੀ, ਬਹੁਤ ਸੋਹਣਾ ਫੈਬਰਿਕ ਆ ਜਾਮ ਕੋਟਨ ਦਾ ਔਰ ਇਹਦਾ ਵਰਕ ਵੀ ਬਹੁਤ ਸੋਹਣਾ ਹੈ। ਇਹ ਲਓ ਜੀ, ਇਹ ਵਰਕ ਆਏਗਾ, ਨੀਚੇ ਘੇਰੇ ਤੇ ਵਰਕ ਮਿਲੇਗਾ ਐਵੇਂ ਹੀ, ਠੀਕ ਹੈ। ਤੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ, ਦੁਪੱਟੇ ਤੇ ਵੀ ਵਰਕ ਮਿਲੇਗਾ, ਠੀਕ ਹੈ। ਪਿਓਰ ਦਾ ਹੀ ਦੁਪੱਟਾ ਹੋਏਗਾ। ਇਹਦਾ ਸੂਟ ਦਾ ਪ੍ਰਾਈਸ ਰਹੂਗਾ 1550, ਕਿਉਂਕਿ ਇਹਦੀ ਜਾਮ ਕੋਟਨ ਤੇ ਬ੍ਰਾਂਡ ਦੋਨੋਂ ਫਰਕ ਆ, ਠੀਕ ਹੈ ਜੀ। ਇਹ ਲਓ ਜੀ, ਇਹ ਕਰੁਪਾਲੀ ਬ੍ਰਾਂਡ ਦਾ ਸੂਟ ਹੋਏਗਾ। ਨੈਕਸਟ ਸੂਟ ਆਏਗਾ ਜਿਹੜਾ, ਇਹਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਟੱਚ ਮਿਲੂਗਾ ਔਰ ਕਲਰ ਵੀ ਬਹੁਤ ਸੋਹਣੇ ਆ ਤੇ ਜਾਮ ਵੀ ਸੁਪੀਰੀਅਰ ਵਾਲੀ ਲੱਗੀ ਹੋਈ ਹੈ। ਕਲਰ ਬਹੁਤ ਸੋਹਣਾ, ਮਾਊਸ ਕਲਰ ਦੇ ਉੱਪਰ ਔਰੇਂਜ ਕਲਰ ਦੇ ਨਾਲ ਵਰਕ ਮਿਲੂਗਾ ਤੁਹਾਨੂੰ। ਗਲਾ ਹੈਵੀ ਬਣਿਆ ਹੈ, ਪੈਨਲ ਸਾਈਡ ਵਰਕ ਆ, ਸੈਂਟਰ 'ਚ ਵਰਕ ਆ, ਘੇਰੇ ਤੇ ਵੀ ਵਰਕ ਆਊਗਾ। ਇਹ ਲਓ ਜੀ, ਔਰ ਦੁਪੱਟਾ ਵੀ ਬਹੁਤ ਸੋਹਣਾ ਆਊਗਾ, ਫੁੱਲ ਵਰਕ ਵਾਲਾ। ਇਹ ਲਓ ਜੀ, ਠੀਕ ਹੈ, ਫੁੱਲ ਵਰਕ ਵਾਲਾ ਦੁਪੱਟਾ ਆਊਗਾ। ਲਓ ਜੀ, ਚੈੱਕ ਕਰੋ, ਸ਼ਿਫੋਨ ਦਾ। ਓਕੇ, 1750 ਇਹ ਸੂਟ ਦਾ ਪ੍ਰਾਈਸ ਰਹੂਗਾ, ਠੀਕ ਹੈ, 1750 ਇਹ ਸੂਟ ਦਾ ਪ੍ਰਾਈਸ ਰਹੂਗਾ। ਤੇ ਨੈਕਸਟ ਆ ਗਿਆ ਜੀ ਮੇਰੇ ਕੋਲ, ਇਹਦਾ ਪ੍ਰਾਈਸ 1550 ਰਹੂਗਾ। ਜਿਹੜਾ ਮੈਂ ਕਲਰ ਪਾਇਆ, ਸੇਮ ਕਲਰ ਦਾ ਸੂਟ ਆ। ਇਹ ਲਓ, ਮੋਰ ਪੰਖੀਆ ਕਲਰ। ਇਹ ਲਓ, ਠੀਕ ਹੈ, ਇਸ ਤਰ੍ਹਾਂ ਵਰਕ ਆਏਗਾ, ਪੈਨਲ ਸਾਈਡ ਆਏਗਾ, ਗਲੇ ਤੇ ਇਹਦੇ ਕੋਈ ਵਰਕ ਨਹੀਂ ਹੈ, ਘੇਰੇ ਤੇ ਵਰਕ ਆਊਗਾ ਔਰ ਬਹੁਤ ਸੋਹਣਾ ਜਿਹਾ ਪੀਸ ਆ, ਪਾਈਪਿੰਗ ਲੱਗੀ ਹੋਈ ਆ ਤੇ ਵਿੱਚ ਵਿੱਚ ਬੂਟੀਆਂ ਆਉਣਗੀਆਂ ਵੱਡੀਆਂ ਵੱਡੀਆਂ। ਇਹ ਲਓ, ਪਿਓਰ ਸ਼ਿਫੋਨ ਦਾ ਦੁਪੱਟਾ ਹੋਊਗਾ ਤੇ ਇਹਦਾ ਸੂਟ ਦਾ ਪ੍ਰਾਈਸ 1550 ਲੱਗੇਗਾ। ਬਹੁਤ ਸੋਹਣਾ ਵਰਕ ਆ। ਇਸ ਤਰ੍ਹਾਂ ਦੀਆਂ ਹੋਰ ਚੀਜ਼ਾਂ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰੋ। ਉਮੀਦ ਤੇ ਕਰਦੇ ਹਾਂ ਕਿ ਤੁਹਾਨੂੰ ਸਾਡੇ ਸੂਟ ਪਸੰਦ ਆਉਣਗੇ। ਉਹ ਤਾਂ ਸਾਨੂੰ ਪਤਾ ਲੱਗ ਜਾਂਦਾ ਤੁਹਾਡੇ ਆਰਡਰਾਂ ਤੋਂ ਹੀ ਕਿ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਨੇ, ਠੀਕ ਹੈ। ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਔਰ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਨਵੀਂ ਵੀਡੀਓ ਦੀ ਅਪਡੇਟਸ ਜਲਦੀ ਜਲਦੀ ਮਿਲ ਜਾਇਆ ਕਰੇ। Thank you, ਧੰਨਵਾਦ।